ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ 9:36 ਮਿੰਟ ਹੋ ਗਏ ਨੇ ਤੇ ਤਰੀਕ ਅੱਜ ਹੈਗੀ ਆ 27 ਜੁਲਾਈ, ਦਿਨ ਐਤਵਾਰ। ਤੇ ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਪਰਿਵਾਰ ਦੀ ਹੱਡ ਬੀਤੀ, ਜਿਹੜੀ ਕੁਝ ਸਮਾਂ ਪਹਿਲਾਂ ਦੀ ਹੈ। ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਨਾਲ ਇਹ ਹੱਡ ਬੀਤੀ ਹੋਈ ਆ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਉਹਨਾਂ ਦੇ ਪਰਿਵਾਰ ਨੇ ਸਿਰਫ ਇੱਕ ਰਾਤ ਆ ਜਾਪ ਕੀਤਾ ਤੇ ਰਾਤੋਂ ਰਾਤ ਜਿਹੜੀ ਉਹਨਾਂ ਤੇ ਮੁਸ਼ਕਿਲ ਆਈ ਹੋਈ ਸੀ ਉਹ ਵੀ ਟਲ ਗਈ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਵੀ ਹੋ ਗਿਆ ਤੇ ਸਮਝ ਲਓ ਵੀ ਮਹਾਰਾਜ ਨੇ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੀ ਰੱਖਿਆ ਕੀਤੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਹ ਤੇ ਅਮਲ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਅਕਸਰ ਜਦੋਂ gurbani ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤਾਂ ਹਮੇਸ਼ਾ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਆਪਣਾ ਵਿਸ਼ਵਾਸ, ਆਪਣੀ ਪੋਜ਼ਿਟਿਵ ਸੋਚ ਹਨਾ, ਆਪਾਂ ਨੂੰ ਮਤਲਬ ਕਿ ਉਹ ਸਭ ਕੁਝ ਦਵਾ ਸਕਦੀ ਹੈ ਜੋ ਆਪਾਂ ਕਦੇ ਸੋਚਿਆ ਨਹੀਂ। ਜਦੋਂ ਆਪਾਂ ਪਰਮਾਤਮਾ ਤੇ ਭਰੋਸਾ ਰੱਖਦੇ ਹਾਂ, ਚਾਹੇ ਥੋੜਾ ਸਮਾਂ ਪੈ ਕੇ ਉਹ ਕੰਮ ਹੋ ਜਾਵੇ, ਚਾਹੇ ਥੋੜਾ ਟਾਈਮ ਲੱਗ ਜਾਵੇ, ਚਾਹੇ ਕੁਝ ਮਹੀਨੇ ਲੱਗ ਜਾਣ, ਪਰ ਪਰਮਾਤਮਾ ਮਿਹਰ ਜ਼ਰੂਰ ਕਰਦਾ। ਸਾਡੀ ਨੀਤ ਸਾਫ਼ ਹੋਣੀ ਚਾਹੀਦੀ ਹੈ, ਸਾਡਾ ਮਨ ਸਾਫ਼ ਹੋਣਾ ਚਾਹੀਦਾ ਹੈ। ਕਿਸੇ ਦਾ ਮਾੜਾ ਨਾ ਕਰੋ, ਮਾੜਾ ਨਾ ਸੋਚੋ, ਕਿਸੇ ਦਾ ਹੱਕ ਨਾ ਦੱਬੋ, ਬੇਈਮਾਨੀ ਨਾ ਕਰੋ, ਠੱਗੀ ਨਾ ਕਰੋ, ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਪਰਮਾਤਮਾ ਦੇ ਹੁਕਮ ਨੂੰ ਸਿਰ ਮੱਥੇ ਮੰਨੋ। ਜੇ ਕੋਈ ਮੁਸ਼ਕਲ ਦੀ ਘੜੀ ਵੀ ਆਉਂਦੀ ਆ ਤਾਂ ਵੀ ਉਸ ਪਰਮਾਤਮਾ ਦੇ ਅੱਗੇ ਇਹ ਅਰਦਾਸ ਕਰੋ, ਵਾਹਿਗੁਰੂ ਇਹਦੇ ਵਿੱਚ ਵੀ ਤੇਰੀ ਕੋਈ ਰਜ਼ਾ ਹੋਵੇਗੀ, ਇਹਦੇ ਵਿੱਚ ਵੀ ਮੇਰਾ ਕੁਝ ਚੰਗਾ ਹੋਵੇਗਾ, ਤਾਂ ਹੀ ਪਰਮਾਤਮਾ ਇਹ ਮੁਸ਼ਕਿਲ ਆਈ ਹੈ। ਸੋ ਜਦੋਂ ਆਪਾਂ ਇਦਾਂ ਦੀ ਭਾਵਨਾ ਬਣਾ ਲੈਂਦੇ ਆ ਨਾ, ਤਾਂ ਪਰਮਾਤਮਾ ਜ਼ਰੂਰ ਮਿਹਰ ਕਰਦਾ। ਸੋ ਇਦਾਂ ਦੀ ਘਟਨਾ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਬਾਹਰਲੇ ਮੁਲਕ ਦੀ ਘਟਨਾ ਹੈ। ਜਦੋਂ ਅੱਗ ਲੱਗੀ ਸੀ, ਆਪਾਂ ਸਾਰਿਆਂ ਨੇ ਇਹ ਨਿਊਜ਼ ਦੇਖੀ ਸੀ ਹਨਾ, ਕਿੰਨੀ ਜ਼ਿਆਦਾ ਭਿਆਨਕ ਅੱਗ ਲੱਗੀ ਸੀ, ਕਿੰਨੇ ਜਾਨਵਰ, ਕਿੰਨੇ ਘਰ ਉਹਦੀ ਤਬਾਹੀ ਦੇ ਵਿੱਚ ਆ ਗਏ ਸੀ। ਉਸ ਦੌਰਾਨ ਨਾ ਜਿੱਥੇ ਵੱਡੇ ਵੱਡੇ ਤਕੜੇ ਤਕੜੇ ਲੋਕ ਵੀ ਆਪਣੇ ਘਰ ਛੱਡ ਕੇ ਸੜਕਾਂ ਤੇ ਜਾਂ ਦੂਜੀਆਂ ਥਾਵਾਂ ਤੇ ਚਲੇ ਗਏ ਸੀ, ਉਸੇ ਦੌਰਾਨ ਉੱਥੇ ਇੱਕ ਪਰਿਵਾਰ ਸੀ।
ਜਿਹੜਾ ਕਿ ਰੱਬ ਨੂੰ ਬਹੁਤ ਮੰਨਦਾ ਸੀ, ਜਿਹਨੂੰ ਗੁਰੂ ਤੇ ਬੜਾ ਭਰੋਸਾ ਸੀ। ਤੇ ਉਹਨਾਂ ਨੇ ਇੱਧਰ ਇੰਡੀਆ ਵਿੱਚ ਸੰਤ ਮਹਾਂਪੁਰਸ਼ਾਂ ਨੂੰ ਫੋਨ ਕੀਤਾ ਕਿ ਮਹਾਂਪੁਰਸ਼ੋ, ਇੱਦਾਂ ਕਰਕੇ ਵੀ ਆਹ ਮੁਸ਼ਕਲ ਦੀ ਘੜੀ ਆ ਗਈ ਹੈ ਤੇ ਸਾਨੂੰ ਵੀ ਜਿਹੜਾ ਹੈਗਾ ਅਲਰਟ ਜਾਰੀ ਕਰ ਦਿੱਤਾ ਵੀ ਤੁਸੀਂ ਆਪਣਾ ਘਰ ਖਾਲੀ ਕਰ ਦਿਓ, ਆਪਣਾ ਜਿਹੜਾ ਹੈਗਾ ਸਾਰਾ ਜਿਹੜਾ ਸਮਾਨ ਆ ਜਿੰਨਾ ਹੋ ਸਕਦਾ ਉਹਦਾ ਬਚਾ ਲਓ, ਤੇ ਵੀ ਅੱਗ ਇੱਧਰ ਨੂੰ ਵੱਧ ਰਹੀ ਹੈ। ਕਹਿੰਦੇ ਵੀ ਤੁਸੀਂ ਦੱਸੋ ਅਸੀਂ ਕੀ ਕਰੀਏ, ਵੀ ਪਰ ਸਾਡੀ ਜ਼ਿੰਦਗੀ ਭਰ ਦੀ ਪੂੰਜੀ ਕਮਾਈ ਆ, ਅਸੀਂ ਵੀ ਹੁਣ ਕੀ ਕਰੀਏ, ਕਿਹੜਾ ਪਾਠ ਕਰੀਏ ਜਾਂ ਕੀ ਪਰਮਾਤਮਾ ਅੱਗੇ ਕੀ ਅਰਦਾਸ ਕਰੀਏ ਵੀ ਜਿਹੜੀ ਇਹ ਮੁਸ਼ਕਿਲ ਦੀ ਘੜੀ ਟਲ ਜਾਵੇ। ਤਾਂ ਮਹਾਂਪੁਰਸ਼ਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਮੂਲ ਮੰਤਰ ਸਾਹਿਬ ਦਾ ਜਾਪ ਕਰੋ। ਰਾਤ ਨੂੰ ਸਮਝ ਲਓ ਜਦੋਂ ਉਹਨਾਂ ਨੇ ਫੋਨ ਕੀਤਾ, ਮਤਲਬ ਕਿ ਉਹਨਾਂ ਨੇ ਸਵੇਰ ਤੱਕ ਜਿਹੜਾ ਹੈਗਾ ਉੱਥੋਂ ਜਗ੍ਹਾ ਖਾਲੀ ਕਰਨੀ ਸੀ, ਤੇ ਵੀ ਇੰਨੀ ਜ਼ਿਆਦਾ ਭਿਆਨਕ ਤੇ ਇੰਨੀ ਤੇਜ਼ੀ ਨਾਲ ਅੱਗ ਉੱਧਰ ਨੂੰ ਵਧ ਰਹੀ ਸੀ। ਮਹਾਂਪੁਰਸ਼ਾਂ ਨੇ ਕਿਹਾ ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਤੁਸੀਂ ਮੂਲ ਮੰਤਰ ਸਾਹਿਬ ਦਾ ਜਾਪ ਕਰੋ। ਜਦੋਂ ਹਨਾ ਆਪਣੇ ਤੇ ਔਖਾ ਟਾਈਮ ਆਉਂਦਾ ਤੇ ਜਦੋਂ ਆਪਾਂ ਅੰਦਰੋਂ ਕਿਤੇ ਨਾ ਕਿਤੇ ਇਕੱਲਾਪਨ ਜਾਂ ਟੁੱਟੇ ਹੋਏ ਮਹਿਸੂਸ ਕਰਦੇ ਹਾਂ, ਤਾਂ ਉਦੋਂ ਜਦੋਂ ਆਪਾਂ ਰੱਬ ਨੂੰ ਧਿਆਉਂਦੇ ਹਾਂ ਤਾਂ ਉਹ ਪੁਕਾਰ ਕਿਤੇ ਨਾ ਕਿਤੇ ਸੱਚੀ ਹੁੰਦੀ ਆ। ਤਾਂ ਉਸੇ ਤਰੀਕੇ ਨਾਲ ਉਹ ਸਾਰੇ ਪਰਿਵਾਰ ਨੇ ਮੂਲ ਮੰਤਰ ਸਾਹਿਬ ਦਾ ਮਿਲ ਕੇ ਜਾਪ ਕੀਤਾ। ਤੁਸੀਂ ਵਿਸ਼ਵਾਸ ਨਹੀਂ ਕਰਨਾ, ਸ਼ਾਇਦ ਤੁਸੀਂ ਇਹ ਘਟਨਾ ਸੁਣੀ ਵੀ ਹੋਣੀ ਹੈ, ਤੇ ਸਵੇਰ ਤੱਕ ਜਿਹੜੀ ਅੱਗ ਉੱਥੋਂ ਤੱਕ ਪਹੁੰਚਣੀ ਸੀ ਉਹਨੇ ਆਪਣਾ ਰੁੱਖ ਬਦਲ ਲਿਆ। ਉਹਨਾਂ ਤੋਂ ਥੋੜ੍ਹੀ ਦੂਰੀ ਤੱਕ ਆ ਕੇ ਉਸ ਅੱਗ ਨੇ ਆਪਣਾ ਰੁੱਖ ਬਦਲ ਲਿਆ। ਤੇ ਉਸ ਤੋਂ ਬਾਅਦ ਪੁਲਿਸ ਉੱਥੇ ਆਈ ਦੁਬਾਰਾ, ਜਿਹੜੀ ਪੁਲਿਸ ਉਹਨਾਂ ਨੂੰ ਪਹਿਲਾਂ ਕਹਿ ਕੇ ਗਈ ਸੀ ਵੀ ਜਗ੍ਹਾ ਖਾਲੀ ਕਰੋ, ਅੱਗ ਇੱਧਰ ਨੂੰ ਵੱਧ ਰਹੀ ਆ, ਤਾਂ ਉਹੀ ਪੁਲਿਸ ਦੁਬਾਰਾ ਆਈ ਤੇ ਕਹਿੰਦੇ ਵੀ ਹੁਣ ਤੁਹਾਨੂੰ ਖਾਲੀ ਕਰਨ ਦੀ ਜ਼ਰੂਰਤ ਨਹੀਂ ਆ, ਵੀ ਜਿਹੜੀ ਅੱਗ ਹੈ ਉਹ ਆਪਣੀ, ਆਪਾਂ ਕਹਿੰਦੇ ਨਾ ਵੀ ਹਵਾ ਦੇ ਕਾਰਨ ਰੁੱਖ ਚੇਂਜ ਕਰ ਗਈ, ਹਨਾ, ਬਦਲ ਗਈ ਜਾਂ ਦੂਜੇ ਪਾਸੇ ਨੂੰ ਚਲੀ ਗਈ। ਤਾਂ ਉਹਨਾਂ ਨੇ ਪੁਲਿਸ ਵਾਲਿਆਂ ਨੇ ਆ ਕੇ ਜਦੋਂ ਉਹਨਾਂ ਨੂੰ ਇੱਦਾਂ ਕਿਹਾ ਤਾਂ ਉਸ ਪਰਿਵਾਰ ਨੇ ਕਿਹਾ, ਕਹਿੰਦੇ ਸਾਨੂੰ ਪਤਾ ਸੀ ਵੀ ਸਾਡਾ ਵਾਹਿਗੁਰੂ ਬਾਲ ਵੀ ਵਿੰਗਾ ਨਹੀਂ ਹੋਣ ਦੇਵੇਗਾ, ਪਰਮਾਤਮਾ ਆਪ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰੇਗਾ। ਤੇ ਤੁਸੀਂ ਦੇਖੋ ਉਹਨਾਂ ਦੀ ਉਹ ਭਾਵਨਾ ਕਿੰਨੀ ਸੀ, ਉਹਨਾਂ ਦੀ ਸ਼ਰਧਾ ਕਿੰਨੀ ਸੀ ਪਰਮਾਤਮਾ ਦੇ ਪ੍ਰਤੀ, ਜਿਹੜੀ ਆਉਂਦੀ ਹੋਈ ਮੁਸ਼ਕਿਲ, ਜਿੱਥੇ ਇੰਨੇ ਲੋਕਾਂ ਦੇ ਘਰ ਜਲ ਗਏ, ਜਿੱਥੇ ਇੰਨੇ ਲੋਕ ਆਪਦੇ ਘਰੋਂ ਤੋਂ ਬੇਘਰ ਹੋ ਗਏ, ਉੱਥੇ ਪਰਮਾਤਮਾ ਨੂੰ ਜਦੋਂ ਉਹਨਾਂ ਨੇ ਸੱਚੇ ਮਨ ਤੋਂ ਧਿਆਇਆ, ਸਿਰਫ ਇੱਕ ਰਾਤ ਦੇ ਵਿੱਚ ਵਾਹਿਗੁਰੂ ਨੇ ਉਹਨਾਂ ਦੀ ਐਸੀ ਅਰਦਾਸ ਸੁਣੀ, ਸਮਝ ਲਓ ਵੀ ਪਰਮਾਤਮਾ ਆਪ ਅੰਗ ਸੰਗ ਸਹਾਈ ਹੋ ਕੇ ਉਹਨਾਂ ਦੇ ਖੜੇ ਹੋ ਗਏ। ਕਈ ਵਾਰੀ ਆਪਾਂ ਇਦਾਂ ਦੇ ਲੋਕਾਂ ਨੂੰ ਵੀ ਜਾਣਦੇ ਹਾਂ ਜਾਂ ਕਈਆਂ ਤੋਂ ਆਪਾਂ ਸੁਣਦੇ ਹਾਂ ਹਨਾ ਵੀ ਮੈਂ ਇੱਕ ਵਾਰੀ ਆਹ ਪਾਠ ਕੀਤਾ ਜਾਂ ਮੈਂ ਇੱਕ ਵਾਰੀ ਆਹ ਅਰਦਾਸ ਕੀਤੀ ਤੇ ਮੇਰੀ ਪਹਿਲੀ ਵਾਰ ਅਰਦਾਸ ਪੂਰੀ ਹੋ ਗਈ। ਉਹਦੇ ਪਿੱਛੇ ਵਜ੍ਹਾ ਇਹ ਹੁੰਦੀ ਹੈ ਵੀ ਹੋ ਸਕਦਾ ਉਹਨਾਂ ਦੀ ਪਹਿਲੀ ਵਾਰ ਦੇ ਵਿੱਚ ਕੀਤੀ ਹੋਈ ਅਰਦਾਸ ਉਹਨਾਂ ਨੇ ਇੰਨੀ ਭਾਵਨਾ ਨਾਲ ਕੀਤੀ ਹੈ, ਇੰਨੇ ਵਿਸ਼ਵਾਸ ਨਾਲ ਕੀਤੀ ਹੈ ਕਿ ਪਰਮਾਤਮਾ ਦੇ ਚਰਨਾਂ ਵਿੱਚ ਉਹਦੀ ਪਹਿਲੀ ਅਰਦਾਸ ਤੇ ਪੁਕਾਰ ਚਲੀ ਗਈ। ਤੇ ਕਈ ਵਾਰੀ ਆਪਾਂ ਮਹੀਨਾ ਮਹੀਨਾ, ਕਈ ਮਹੀਨੇ, ਸਾਲ ਵੀ ਹੋ ਜਾਂਦਾ, ਤਾਂ ਵੀ ਥੋੜਾ ਸਮਾਂ ਲੱਗ ਜਾਂਦਾ। ਉਹਦਾ ਕਾਰਨ ਇਹ ਹੁੰਦਾ ਵੀ ਕਿਤੇ ਨਾ ਕਿਤੇ ਸਾਡਾ ਮਨ ਜਿਹੜਾ ਅੰਦਰੋਂ ਡਾਵਾਂਡੋਲ ਹੋ ਰਿਹਾ ਹੁੰਦਾ ਹਨਾ, ਆਪਾਂ ਡੋਲ ਜਾਂਦੇ ਆ ਵੀ ਪਾਠ ਤਾਂ ਕਰ ਰਹੇ ਆ, ਅਰਦਾਸ ਵੀ ਕਰ ਰਹੇ ਆ, ਪਤਾ ਨਹੀਂ ਕਦੋਂ ਹੋਵੇਗਾ, ਉਹਦਾ ਕੰਮ ਹੋ ਗਿਆ, ਮੇਰਾ ਕਿਉਂ ਨਹੀਂ ਹੋਇਆ ਹਾਲੇ ਤੱਕ। ਇਦਾਂ ਦੀਆਂ ਚੀਜ਼ਾਂ ਆਪਣੇ ਮਨ ਵਿੱਚ ਚੱਲਦੀਆਂ ਰਹਿੰਦੀਆਂ। ਜਦੋਂ ਇਦਾਂ ਦੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਫਿਰ ਸਮਾਂ ਲੱਗਣਾ ਸੁਭਾਵਿਕ ਆ। ਪਰ ਇਹ ਨਹੀਂ ਹੈ ਵੀ ਕਦੇ ਅਰਦਾਸ ਪੂਰੀ ਨਹੀਂ ਹੁੰਦੀ, ਅਰਦਾਸ ਪੂਰੀ ਹੋਵੇਗੀ, ਹੋ ਸਕਦਾ ਥੋੜੇ ਸਮੇਂ ਬਾਅਦ ਹੋ ਜਾਵੇ, ਪਰ ਪਰਮਾਤਮਾ ਜ਼ਰੂਰ ਸੁਣਦਾ। ਬਹੁਤ ਸਾਰੇ ਮੈਨੂੰ ਕਮੈਂਟ ਇਦਾਂ ਦੇ ਵੀ ਆਉਂਦੇ ਆ ਵੀ ਦੀਦੀ ਵੀ ਸਾਡੇ ਨਾਲ ਆਹ ਚੀਜ਼ ਮਾੜੀ ਹੋ ਗਈ ਜਾਂ ਫਲਾਣੇ ਨੇ ਸਾਡੇ ਨਾਲ ਆਹ ਚੀਜ਼ ਮਾੜੀ ਕਰਤੀ ਆ, ਅਸੀਂ ਕੀ ਕਰੀਏ। ਦੇਖੋ, ਜੋ ਮਾੜਾ ਕਰਦਾ ਨਾ ਉਹਨਾਂ ਨੂੰ ਪਰਮਾਤਮਾ ਤੇ ਛੱਡ ਦਿਆ ਕਰੋ, ਕਿਉਂਕਿ ਕਹਿੰਦੇ ਹੁੰਦੇ ਨਾ ਬੰਦਾ ਕਿਸੇ ਦੇ ਥੱਪੜ ਮਾਰੂਗਾ ਤਾਂ ਉਹ ਬੰਦਾ ਥੋੜੇ ਟਾਈਮ ਬਾਅਦ ਉਹ ਥੱਪੜ ਭੁੱਲ ਜੂਗਾ, ਪਰ ਜੇ ਮੰਨ ਲਓ ਵੀ ਪਰਮਾਤਮਾ ਕਿਸੇ ਨੂੰ ਸਜ਼ਾ ਦਿੰਦਾ ਨਾ ਤਾਂ ਉਹ ਚੀਜ਼ ਹਮੇਸ਼ਾ ਉਸ ਬੰਦੇ ਨੂੰ ਜ਼ਿੰਦਗੀ ਭਰ ਲਈ ਯਾਦ ਰਹਿੰਦੀ ਹੈ, ਕਿਉਂਕਿ ਰੱਬ ਦੀ ਜਿਹੜੀ ਸਜ਼ਾ ਦੇਣ ਦਾ ਤਰੀਕਾ ਉਹ ਵੱਖਰਾ ਹੁੰਦਾ। ਸੋ ਪਰਮਾਤਮਾ ਤੇ ਭਰੋਸਾ ਰੱਖਿਆ ਕਰੋ ਵੀ ਹਾਂ ਵਾਹਿਗੁਰੂ ਹੈਗਾ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਜਿਹੋ ਜਿਹੇ ਆਪਾਂ ਕਰਮ ਬੀਜਾਂਗੇ ਉਹੋ ਜਿਹੇ ਸਾਨੂੰ ਫਲ ਜ਼ਰੂਰ ਮਿਲਣੇ ਆ, ਇਹ ਤੈਅ ਆ, ਠੀਕ ਹੈ। ਸੋ ਇਸ ਕਰਕੇ ਤੁਸੀਂ ਭਰੋਸਾ ਰੱਖਿਆ ਕਰੋ ਤੇ ਬਾਕੀ ਕਿਸੇ ਤੋਂ ਮੰਗਣ ਤੋਂ ਚੰਗਾ ਨਾ ਰੱਬ ਤੋਂ ਮੰਗਿਆ ਕਰੋ, ਕਿਉਂਕਿ ਵਾਹਿਗੁਰੂ ਨੇ ਸਾਰੀ ਦੁਨੀਆ ਨੂੰ ਦੇਖੋ ਦੇਣਾ, ਉਹ ਸਾਰੀ ਦੁਨੀਆ ਨੂੰ ਚਲਾਉਣ ਵਾਲਾ, ਸਾਰੀ ਦੁਨੀਆ ਦਾ ਕਰਤਾ ਧਰਤਾ। ਜੇ ਆਪਾਂ ਕਿਸੇ ਬੰਦੇ ਤੋਂ ਮੰਗਣ ਦੀ ਬਜਾਏ ਉਸ ਇਨਸਾਨ ਰੱਬ ਤੋਂ ਮੰਗੀਏ ਜਿਹਨੇ ਸਾਰੀ ਦੁਨੀਆ ਨੂੰ ਦੇਣਾ, ਤੇ ਦੂਸਰੇ ਨੰਬਰ ਤੇ ਭਰੋਸਾ ਰੱਖੀਏ, ਵਿਸ਼ਵਾਸ ਰੱਖੀਏ, ਮਿਹਨਤ ਕਰੀਏ, ਆਪਦੇ ਹੱਕ ਸੱਚ ਦੀ ਕਮਾਈ ਖਾਈਏ, ਤਾਂ ਨਾ ਸਿਰਫ ਸਾਡੇ ਘਰ ਦੇ ਵਿੱਚ ਬਰਕਤ ਪੈਂਦੀ ਆ, ਬਲਕਿ ਸਰੀਰਕ ਪੱਖੋਂ ਵੀ ਆਪਾਂ ਠੀਕ ਰਹਿੰਦੇ ਆ, ਤੰਦਰੁਸਤ ਰਹਿੰਦੇ ਆ। ਪਰਮਾਤਮਾ ਆਪਾਂ ਨੂੰ ਹਰ ਪੱਖੋਂ ਕਿਰਪਾ ਕਰਦਾ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।